ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਵਨ ਐਸ ਵਨ ਪ੍ਰੋਜੈਕਟ ਦੇ ਪੰਜਵੇਂ ਪੜਾਅ ਦਾ ਆਯੋਜਨ ਦੇਸ਼ ਭਰ ਦੇ ਛੇ ਸੌ ਤੋਂ ਵੱਧ ਸਥਾਨਾਂ ਤੇ ਪੂਰਨ ਸ਼ਰਧਾ ਅਤੇ ਉਤਸ਼ਾਹ ਨਾਲ ਸੰਪੰਨ ਹੋਇਆ। ਇਸੇ ਪ੍ਰੋਜੈਕਟ ਤਹਿਤ ਅੱਜ ਬੁਢਲਾਡਾ ਦੇ ਬੀ ਡੀ ਪੀ ਓ ਦਫ਼ਤਰ ਵਿੱਚ ਲਗਭਗ ਚਾਰ ਸੌ ਪੰਜਾਹ ਪੌਦੇ ਲਗਾਏ ਗਏ। ਇਸ ਵਿੱਚ ਸੰਤ ਨਿਰੰਕਾਰੀ ਬ੍ਰਾਂਚ ਬੁਢਲਾਡਾ ਦੇ ਸੇਵਾ ਦਲ ਤੋਂ ਇਲਾਵਾ ਬਾਹਰਲੇ ਪਿੰਡਾਂ ਦੇ ਸੇਵਾ ਦਲ ਨੇ ਪੂਰੇ ਉਤਸ਼ਾਹ ਨਾਲ ਹਿੱਸਾ ਲਿਆ।
ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੇ ਹੁਕਮ ਦੇ ਮੁਤਾਬਕ ਅੱਜ ਅਸੀਂ ਇੱਥੇ ਪਲਾਂਟੇਸ਼ਨ ਕੀਤੀ ਹੈ ਕਿ ਪ੍ਰਦੂਸ਼ਣ ਅੰਦਰ ਵੀ ਮਾੜਾ ਹੈ ਤੇ ਬਾਹਰ ਵੀ ਮਾੜਾ ਹੈ। ਸੱਚੇ ਪਾਤਸ਼ਾਹ ਦੀ ਸੋਚ ਦੇ ਨਾਲ ਅੰਦਰੋਂ ਤਾਂ ਅਸੀਂ ਸਵੱਛ ਹੋ ਹੀ ਰਹੇ ਹਾਂ ਤੇ ਨਾਲ ਦੀ ਨਾਲ ਜੋ ਸੱਚੇ ਪਾਤਸ਼ਾਹ ਦਾ ਹੁਕਮ ਹੈ, ਇਹ ਪਲਾਂਟੇਸ਼ਨ ਲਾ ਕੇ ਅਸੀਂ ਜੋ ਵਾਤਾਵਰਨ ਹੈ ਉਸ ਨੂੰ ਵੀ ਸ਼ੁੱਧ ਕਰ ਸ਼ੁੱਧ ਕਰ ਰਹੇ ਹਾਂ। ਸਾਰੇ ਹੀ ਭਾਰਤ ਵਰਸ਼ ਦੀ ਤਰ੍ਹਾਂ ਅਸੀਂ ਬੁਢਲਾਡਾ ਵਿਖੇ ਵੀ ਅੱਜ ਅਸੀਂ ਲਗਭਗ ਚਾਰ ਸੌ ਪੰਜਾਹ ਬੂਟੇ ਇੱਥੇ ਲਗਾਏ ਗਏ ਹਨ, ਜੋ ਕਿ ਅਸੀਂ ਪਹਿਲਾਂ ਵੀ ਇੱਥੇ ਕਾਫੀ ਬੂਟੇ ਲਗਾ ਚੁੱਕੇ ਹਾਂ।
ਜੋ ਪੌਦੇ ਲਾਏ ਨੇ, ਉਹ ਪੌਦੇ ਸਾਨੂੰ ਸ਼ੁੱਧ ਵਾਤਾਵਰਨ ਵਾਸਤੇ, ਸ਼ੁੱਧ ਹਵਾ ਵਾਸਤੇ, ਮਨੁੱਖ ਨੂੰ ਬਚਾਉਣ ਵਾਸਤੇ ਲਗਾਏ ਗਏ ਨੇ। ਧੰਨਵਾਦ।